ਆਸਾਮ ਦੀ ਧਰਤੀ ਤੋਂ ਇੱਕੀ ਅਗਸਤ ਨੂੰ ਗੁਰਦੁਆਰਾ ਧੋਬੜੀ ਸਾਹਿਬ ਤੋਂ ਪ੍ਰਾਰੰਭ ਹੋ ਕੇ
ਆਰਾਮ ਨਾਲ ਤੁਰੇ ਜਾ, ਸੰਗਤ ਦਾ ਦਰਸ਼ਨ ਕਰਕੇ ਤੁਰੇ ਚਲੋ ਗਾਂਹ ਗਾਂਹ।
ਹਿੰਦ ਦੀ ਚਾਦਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਅਤੇ ਸਾਥੀ ਸਿੱਖਾਂ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਦੇ ਸੰਬੰਧ ਵਿੱਚ ਵਿਸ਼ਾਲ ਨਗਰ ਕੀਰਤਨ, ਜੋ ਕਿ ਮਿਤੀ ਇੱਕੀ ਅਗਸਤ ਦੋ ਹਜ਼ਾਰ ਪੰਜੀ ਨੂੰ ਗੁਰਦੁਆਰਾ ਨੌਵੀਂ ਪਾਤਸ਼ਾਹੀ ਧੋਬੜੀ ਸਾਹਿਬ ਅਸਾਮ ਤੋਂ ਆਰੰਭ ਹੋ ਕੇ ਵੱਖ-ਵੱਖ ਥਾਵਾਂ ਤੋਂ ਹੁੰਦਾ ਹੋਇਆ ਸ੍ਰੀ ਅਨੰਦਪੁਰ ਸਾਹਿਬ ਸਮਾਪਤ ਹੋਵੇਗਾ। ਇੱਥੇ ਸ਼ਹੀਦੀ ਸਮਾਗਮਾਂ ਦੀ ਸ਼ਤਾਬਦੀ ਮਨਾਈ ਜਾਵੇਗੀ। ਇਹ ਨਗਰ ਕੀਰਤਨ ਮਿਤੀ ਸੱਤ ਨਵੰਬਰ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚਿਆ ਅਤੇ ਅੱਜ ਮਿਤੀ ਅੱਠ ਨਵੰਬਰ ਨੂੰ ਇਹ ਆਪਣੇ ਅਗਲੇ ਪੜਾਅ ਲਈ ਰਵਾਨਾ ਹੋ ਚੁੱਕਾ ਹੈ। ਹੁਣ ਤੁਸੀਂ ਇਸ ਨਗਰ ਕੀਰਤਨ ਦੇ ਦਰਸ਼ਨ ਕਰ ਰਹੇ ਹੋ ਅੰਮ੍ਰਿਤਸਰ ਏਅਰਪੋਰਟ ਰੋਡ ਤੋਂ। ਅਜੀਤ ਇਨਕਲੇਵ ਅਤੇ ਗੁਰੂ ਅਮਰਦਾਸ ਐਵਨਿਊ ਦੀਆਂ ਸੰਗਤਾਂ ਵੱਲੋਂ ਇਸ ਨਗਰ ਕੀਰਤਨ ਦਾ ਭਰਵਾਂ ਸਵਾਗਤ ਕੀਤਾ ਗਿਆ ਅਤੇ ਜੀ ਆਇਆਂ ਆਖਿਆ ਗਿਆ। ਇਸ ਰਸਤੇ ਰਾਹੀਂ ਇਹ ਨਗਰ ਕੀਰਤਨ ਅਜਨਾਲੇ ਤੋਂ ਹੁੰਦਾ ਹੋਇਆ ਆਪਣੇ ਅਗਲੇ ਪੜਾਅ ਡੇਰਾ ਬਾਬਾ ਨਾਨਕ ਵਿਖੇ ਪਹੁੰਚੇਗਾ। ਇਸ ਵੀਡੀਓ ਨੂੰ ਅਖੀਰ ਤੱਕ ਦੇਖਣਾ ਅਤੇ ਨਗਰ ਕੀਰਤਨ ਦੇ ਦਰਸ਼ਨ ਜਿਨ੍ਹਾਂ ਨਹੀਂ ਕੀਤੇ, ਉਹਨਾਂ ਨੂੰ ਇਹ ਵੀਡੀਓ ਸ਼ੇਅਰ ਜ਼ਰੂਰ ਕਰਨੀ। ਧੰਨਵਾਦ ਜੀ।
ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਜਿਨੋ ਗਲੇ ਗਲੇ ਮੈਂ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ, ਤਿਨਾਂ ਦੀ ਸ਼ਹਾਦਤ ਨੂੰ ਸਮਰਪਿਤ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਦੇ ਰੂਪ ਅੰਦਰ ਜੋ ਨਗਰ ਕੀਰਤਨ ਆਸਾਮ ਦੀ ਧਰਤੀ ਤੋਂ ਇੱਕੀ ਅਗਸਤ ਨੂੰ ਗੁਰਦੁਆਰਾ ਧੋਬੜੀ ਸਾਹਿਬ ਤੋਂ ਪ੍ਰਾਰੰਭ ਹੋ ਕੇ ਹਿੰਦੁਸਤਾਨ ਦੇ ਵੱਡੇ ਵੱਡੇ ਸ਼ਹਿਰਾਂ ਤੇ ਕਸਬਿਆਂ 'ਚ ਹੁੰਦਾ ਹੋਇਆ ਇਹ ਪਾਵਨ ਨਗਰ ਕੀਰਤਨ ਜੋ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੀ ਪਵਿੱਤਰ ਨਗਰੀ ਤੋਂ ਸਵੇਰੇ ਪ੍ਰਾਰੰਭ ਹੋਇਆ, ਤੇ ਚੰਦ ਮਿੰਟਾਂ ਤੱਕ ਆਪ ਜੀ ਦੇ ਇਸ ਪੜਾਅ ਤੇ ਪਹੁੰਚਣ ਵਾਲਾ ਹੈ। ਆਓ, ਜਿੰਨਾ ਚਿਰ ਨਗਰ ਕੀਰਤਨ ਨਹੀਂ ਇੱਥੇ ਪਹੁੰਚਦਾ, ਸ਼੍ਰੀ ਅਕਾਲ ਤਖਤ ਸਾਹਿਬ ਦਾ ਹਜ਼ੂਰੀ ਢਾਡੀ ਜਥਾ ਆਪ ਜੀ ਦੇ ਨਾਲ ਸਾਂਝ ਪਾਏਗਾ। ਇਹ ਸਾਢੇ ਤਿੰਨ ਸੌ ਸਾਲ ਸਤਿਗੁਰਾਂ ਦੀ ਸ਼ਹਾਦਤ ਨੂੰ ਹੋ ਗਏ ਨੇ ਤੇ ਸਾਰੀ ਸੰਗਤ ਬੜਿਆਂ ਵੱਡਿਆਂ ਭਾਗਾਂ ਵਾਲੀ ਤੇ ਕਰਮਾਂ ਵਾਲੀ ਹੈ, ਕਿਉਂਕਿ ਅਸੀਂ ਇਸ ਸ਼ਤਾਬਦੀ ਦਾ ਹਿੱਸਾ ਬਣੇ। ਅੱਜ ਤੋਂ ਬਾਅਦ ਪੰਜਾਹ ਸਾਲ ਬੀਤ ਜਾਣ ਤੋਂ ਬਾਅਦ ਚਾਰ ਸੌ ਸਾਲ ਆਏਗਾ, ਉਹ ਭਾਗਾਂ ਵਾਲੀ ਸੰਗਤ ਹੋਏਗੀ ਜਿਨ੍ਹਾਂ ਨੂੰ ਸਤਿਗੁਰੂ ਜੀ ਲੰਬੇਰੀ ਉਮਰ ਬਖਸ਼ਿਸ਼ ਕਰਨਗੇ, ਉਹਨਾਂ ਨੂੰ ਵੇਖਣਾ ਨਸੀਬ ਹੋਏਗਾ। ਪਰ ਅੱਜ ਆ ਸਾਰੀ ਸੰਗਤ ਕਰਮਾਂ ਅਤੇ ਵੱਡਿਆਂ ਭਾਗਾਂ ਵਾਲੀ ਹੈ। ਸਤਿਗੁਰਾਂ ਨੇ ਇਸ ਭਾਗਾ ਸਮਾਂ ਬਖਸ਼ਿਸ਼ ਕੀਤਾ ਹੈ ਕਿ ਸਾਰੀ ਸੰਗਤ ਆਪਾਂ ਉਸ ਸ਼ਤਾਬਦੀ ਦਾ ਹਿੱਸਾ ਬਣੇ ਹਾਂ। ਮਾਨੋ ਜਿਹੜਾ ਇਸ ਸ਼ਤਾਬਦੀ ਦਾ ਹਿੱਸਾ ਬਣ ਗਿਆ, ਉਹਦਾ ਨਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਖਾਤੇ ਅੰਦਰ ਨਾਂ ਦਰਜ ਹੋ ਗਿਆ। ਔਰ ਜਦੋਂ ਇਸ ਸੰਸਾਰ ਤੋਂ ਜਾਵਾਂਗੇ, ਉਦੋਂ ਸਤਿਗੁਰੂ ਜੀ ਇੱਥੇ ਤੇ ਸਤਿਗੁਰਾਂ ਨੇ ਸਾਨੂੰ ਮਾਣ ਸਤਿਕਾਰ ਦੇਣਾ ਹੈ ਇਸ ਦੁਨੀਆ ਦੇ ਅੰਦਰ, ਪਰ ਉਹ ਲੋਕ ਪਰਲੋਕ ਵਿੱਚ ਵੀ ਸਾਡੀ ਬਾਂਹ ਫੜਨਗੇ, ਸਾਡੀ ਰੱਖਿਆ ਕਰਨਗੇ। ਆਓ, ਜਿੰਨਾ ਚਿਰ ਨਗਰ ਕੀਰਤਨ ਨਹੀਂ ਪਹੁੰਚਦਾ, ਉਹਨਾਂ ਤੱਕ ਢਾਡੀ ਜਥਾ ਆਪ ਜੀ ਦੇ ਨਾਲ ਸਾਂਝ ਪਾਉਣ ਲੱਗਾ। ਸਾਡੇ ਸਤਿਕਾਰਯੋਗ ਮਾਤਾ ਜੀ ਢਾਡੀ ਜਥੇ ਦੇ ਮਾਣ ਸਤਿਕਾਰ ਅੰਦਰ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੂੰ ਨਮਸਕਾਰ ਕਰਦੇ ਹਾਂ। ਬੇਅੰਤ ਮਾਇਆ ਅਰਦਾਸ ਕਰਵਾ ਕੇ ਗਏ ਨੇ, ਗੁਰੂ ਬਾਬਾ ਜੀ ਕਿਰਪਾ ਕਰਨ। ਗੁਰਦੁਆਰਾ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ, ਗੁਰੂ ਰਾਮਦਾਸ ਐਵੀਨਿਊ ਤੇ ਗੁਰੂ ਅਮਰਦਾਸ ਐਵੀਨਿਊ ਅਜੀਤ ਨਗਰ ਵੱਡਾ ਪ੍ਰਬੰਧ ਕੀਤਾ ਗਿਆ ਹੈ ਔਰ ਸਾਰੀਆਂ ਸੰਗਤਾਂ ਦਾ ਹੀ ਧੰਨਵਾਦ। ਇੱਥੇ ਨਹੀਂ, ਸੰਗਤ ਇਸੇ ਤਰ੍ਹਾਂ ਹੀ ਨੈਣ ਵਿਛਾ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦਾ ਇੰਤਜ਼ਾਰ ਕਰ ਰਹੀਆਂ ਔਰ ਆਪ ਸੰਗਤ ਵਿੱਚ ਵੀ ਵੱਡਾ ਉਤਸ਼ਾਹ ਵੇਖਣ ਨੂੰ ਮਿਲ ਰਹੀਆਂ ਨੇ। ਉਹਨਾਂ ਵੱਲੋਂ ਵੱਡਾ ਮਾਣ ਸਤਿਕਾਰ ਆ ਰਿਹਾ ਹੈ ਔਰ ਜਿਹੜੀਆਂ ਭੈਣਾਂ ਨੇ ਅਰਦਾਸਾਂ ਕਰਵਾਈਆਂ ਨੇ, ਸਤਿਗੁਰੂ ਜੀ ਕਿਰਪਾ ਕਰਨ, ਉਹਨਾਂ ਦੇ ਪਰਿਵਾਰਾਂ ਦੀ ਚੜ੍ਹਦੀ ਕਲਾ, ਬੱਚਿਆਂ ਨੂੰ ਤੰਦਰੁਸਤੀ ਦੀਆਂ ਦਾਤਾਂ ਸਤਿਗੁਰੂ ਜੀ ਕਿਰਪਾ ਕਰਨ, ਉਹਨਾਂ ਨੂੰ ਗੁਰਸਿੱਖੀ ਜੀਵਨ ਦੀ ਦਾਤ ਬਖਸ਼ ਕੇ ਨਿਹਾਲ ਕਰਨ। ਸਾਰੀਆਂ ਮਾਤਾਵਾਂ ਭੈਣਾਂ ਵੱਲੋਂ ਵੱਡਾ ਮਾਣ ਸਤਿਕਾਰ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਨੂੰ ਨਮਸਕਾਰ ਕਰਦੇ ਆ ਰਿਹਾ ਹੈ। ਆਓ, ਜਿੰਨਾ ਚਿਰ ਨਗਰ ਕੀਰਤਨ ਨਹੀਂ ਇੱਥੇ ਪਹੁੰਚਦਾ, ਸ਼੍ਰੀ ਅਕਾਲ ਤਖਤ ਸਾਹਿਬ ਦਾ ਹਜ਼ੂਰੀ ਢਾਡੀ ਜਥਾ ਆਪ ਜੀ ਦੇ ਨਾਲ ਸਾਂਝ ਪਾਉਣ ਲੱਗਾ ਹੈ। ਇਉਂ ਬੇਨਤੀ ਕੀਤੀ ਜਾ ਰਹੀ ਹੈ ਬੜੇ ਪਿਆਰ ਸਤਿਕਾਰ ਨਾਲ ਸਰਵਣ।
ਇੱਥੇ ਜੋ ਆਇਆ ਸਭ ਨੇ ਕੂਚ ਕਰਨਾ, ਤੇ ਚੱਲੇ ਸ਼ੁਰੂ ਤੋਂ ਹੀ ਐਸੇ ਜੱਟ ਦੇ ਨੇ। ਇਹ ਜਗਤ ਸਰਾ ਮੁਸਾਫਰਾਂ ਦੀ, ਤੇ ਜਿਵੇਂ ਵਹਿਣ ਦਰਿਆਵਾਂ ਦੇ ਵਗਦੇ ਨੇ, ਨੇਕੀ ਧਰਮ ਸਚਾਈ ਤੇ ਡਟਣ ਵਾਲੇ, ਤੇ ਤਾਰੇ ਬਣ ਆਕਾਸ਼ ਵਿੱਚ ਜਗਦੇ ਨੇ। ਉਹ ਮਰਦੇ ਨਹੀਂ, ਉਹ ਜੱਗ ਤੇ ਅਮਰ ਰਹਿੰਦੇ, ਤੇ ਮੇਲੇ ਉਹਨਾਂ ਦੀ ਯਾਦ ਵਿੱਚ ਲੱਗਦੇ ਨੇ, ਤੇ ਮੇਲੇ ਉਹਨਾਂ ਦੀ ਯਾਦ ਵਿੱਚ ਲੱਗਦੇ ਨੇ।
ਸਾਡੇ ਅਤੀ ਸਤਿਕਾਰਯੋਗ ਮਾਤਾ ਜੀ ਆਪਣੇ ਬੱਚਿਆਂ ਔਰ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਾਉਂਦੇ ਨੇ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਪਰਿਵਾਰ ਦੀ ਚੜ੍ਹਦੀ ਕਲਾ ਕਰਨ, ਕਾਰੋਬਾਰਾਂ ਵਿੱਚ ਤਰੱਕੀਆਂ, ਸਤਿਗੁਰੂ ਜੀ ਕਿਰਤ ਕਮਾਈਆਂ ਤਕੜੀਆਂ ਕਰਨ, ਕਾਰੋਬਾਰਾਂ ਵਿੱਚ ਤਰੱਕੀਆਂ, ਘਰ ਪਰਿਵਾਰ ਦੇ ਸੁੱਖ ਹੋਣ।
ਰੰਗ ਬਰੰਗੀਆਂ ਝੰਡੀਆਂ ਲਾ ਕੇ, ਗਲੀਆਂ ਸੜਕਾਂ ਸਾਫ਼ ਕਰਾ ਕੇ, ਰੰਗ ਬਰੰਗੀਆਂ ਝੰਡੀਆਂ ਲਾ ਕੇ, ਗਲੀਆਂ ਸੜਕਾਂ ਸਾਫ਼ ਕਰਾ ਕੇ, ਸੰਗਤਾਂ ਨੇ ਹੱਥ ਜੋੜੇ, ਸੀਸ ਝੁਕਾਏ ਨੇ ਫੁੱਲਾਂ ਵਾਲੀ ਪਾਲਕੀ 'ਚ। ਫੁੱਲਾਂ ਵਾਲੀ ਪਾਲਕੀ 'ਚ ਸਤਿਗੁਰੂ ਆਏ ਨੇ, ਫੁੱਲਾਂ ਵਾਲੀ ਪਾਲਕੀ 'ਚ। ਸਤਿਗੁਰੂ ਆਏ ਨੇ ਫੁੱਲਾਂ ਵਾਲੀ ਪਾਲਕੀ 'ਚ। ਨਾਨਕ ਦੀ ਬਾਣੀ ਵੰਡੇ ਚਾਨਣ ਜਹਾਨ ਨੂੰ, ਨਾਨਕ ਦੀ ਬਾਣੀ ਵੰਡੇ ਚਾਨਣ ਜਹਾਨ ਨੂੰ, ਰੱਬ ਦਾ ਸੁਨੇਹਾ ਦਿੰਦੀ ਹਰ ਇਨਸਾਨ ਨੂੰ। ਤੇਰ ਮੇਰ ਵਾਲੇ ਸਭ ਭਰਮ ਗਵਾਏ ਨੇ ਫੁੱਲਾਂ ਵਾਲੀ ਪਾਲਕੀ 'ਚ। ਫੁੱਲਾਂ ਵਾਲੀ ਪਾਲਕੀ 'ਚ ਸਤਿਗੁਰੂ ਆਏ ਨੇ, ਫੁੱਲਾਂ ਵਾਲੀ ਪਾਲਕੀ 'ਚ ਸਤਿਗੁਰੂ ਆਏ ਨੇ ਫੁੱਲਾਂ ਵਾਲੀ ਪਾਲਕੀ 'ਚ।
ਸਰੀਰ ਰੂਪ ਦੇ ਵਿੱਚ ਦਿੱਲੀ ਦੀ ਧਰਤੀ ਤੇ ਸ਼ਹਾਦਤ ਦੇਣ ਵਾਸਤੇ ਤੁਰੇ ਸਨ ਤੇ ਸਤਿਗੁਰਾਂ ਦੇ ਬਚਨ, ਸਤਿਗੁਰਾਂ ਦੇ ਸ਼ਹਿਰਾਂ ਵਿੱਚ ਇਸੇ ਤਰ੍ਹਾਂ ਸਰੀਰ ਰੂਪ ਦੇ ਵਿੱਚ ਸਤਿਗੁਰੂ ਜੀ ਸੰਗਤਾਂ ਨੂੰ ਦਰਸ਼ਨ ਦੀਦਾਰੇ ਦਿੰਦੇ ਹੋਏ ਉਹਨਾਂ ਦੀਆਂ ਅਰਦਾਸਾਂ ਨੂੰ ਭਾਵਨਾ ਲਾਉਂਦੇ, ਭਾਵਨਾ ਨੂੰ ਫਲ।
ਜਗਮਗ ਜਗਮਗ ਹੋਈ ਏ ਬਾਜ਼ਾਰਾਂ 'ਚ, ਜਗਮਗ ਜਗਮਗ ਹੋਈ ਏ ਬਾਜ਼ਾਰਾਂ 'ਚ, ਖੁਸ਼ੀਆਂ ਤੇ ਰੌਣਕਾਂ ਦੇ ਰੰਗ ਨੇ ਬਹਾਰਾਂ 'ਚ। ਇੱਧਰ ਫਲੇਲਾਂ ਰਾਹਾਂ ਵਿੱਚ ਛਿੜਕਾਏ ਨੇ, ਫੁੱਲਾਂ ਵਾਲੀ ਪਾਲਕੀ 'ਚ, ਫੁੱਲਾਂ ਵਾਲੀ ਪਾਲਕੀ 'ਚ ਸਤਿਗੁਰੂ ਆਏ ਨੇ, ਫੁੱਲਾਂ ਵਾਲੀ ਪਾਲਕੀ 'ਚ ਸਤਿਗੁਰੂ ਆਏ ਨੇ, ਫੁੱਲਾਂ ਵਾਲੀ ਪਾਲਕੀ 'ਚ। ਗੁਰੂ ਦੇ ਪਿਆਰੇ ਪੰਜੇ ਅੱਗੇ ਅੱਗੇ ਜਾ ਰਹੇ, ਗੁਰੂ ਦੇ ਪਿਆਰੇ ਪੰਜੇ ਅੱਗੇ ਅੱਗੇ ਜਾ ਰਹੇ, ਕੀਰਤਨ ਵਾਰਾਂ ਰਾਗੀ ਢਾਡੀ ਨੇ ਸੁਣਾ ਰਹੇ। ਧੰਨ ਹੋ ਗਏ ਸੋਢੀ ਜਿਨ੍ਹਾਂ ਦਰਸ਼ਨ ਪਾਏ ਨੇ, ਫੁੱਲਾਂ ਵਾਲੀ ਪਾਲਕੀ 'ਚ, ਫੁੱਲਾਂ ਵਾਲੀ ਪਾਲਕੀ 'ਚ ਸਤਿਗੁਰੂ ਆਏ ਨੇ, ਫੁੱਲਾਂ ਵਾਲੀ ਪਾਲਕੀ 'ਚ ਸਤਿਗੁਰੂ ਆਏ ਨੇ, ਫੁੱਲ ਵਾਲੀ ਪਾਲਕੀ 'ਚ।
ਚੋਲੇ ਪਾਏ ਕੇਸਰੀ ਨੀਲੇ ਦਸਤਾਰੇ, ਹੱਥਾਂ ਦੇ ਵਿੱਚ ਛੋਏ ਖੰਡਾਰੇ, ਬਾਣੀ ਪੜ੍ਹਦੇ ਆਉਣ ਗੁਰੂ ਪਾਰੇ, ਗੁਰੂ ਗ੍ਰੰਥ ਸਾਹਿਬ ਸੀਸ ਨਿਵਾਈਏ। ਆਓ ਨਗਰ ਕੀਰਤਨ ਦੇ ਦਰਸ਼ਨ ਪਾਈਏ, ਆਓ ਨਗਰ ਕੀਰਤਨ ਦੇ ਦਰਸ਼ਨ ਪਾਈਏ, ਆਓ ਨਗਰ ਕੀਰਤਨ ਦੇ ਦਰਸ਼ਨ ਪਾਈਏ। ਲਾਲ ਦੀ ਪਾਲਕੀ ਸਿੰਘ ਚੌਰ ਚਲਾਵੇ, ਰਾਗੀ ਸ਼ਬਦ ਉਚਾਰਦੇ ਨਾਲ ਸੰਗਤ ਗਾਵੇ।
ਫੁੱਲਾਂ ਲੱਦੀ ਪਾਲਕੀ ਸਿੰਘ ਚੌਰ ਚਲਾਵੇ, ਰਾਗੀ ਸ਼ਬਦ ਉਚਾਰਦੇ ਨਾਲੇ ਸੰਗਤ ਗਾਵੇ। ਸਤਿਗੁਰੂ ਦੇ ਚਰਨੀ ਜੀ ਮਨ ਚਿਤ ਲਾਈਏ, ਆਓ ਨਗਰ ਕੀਰਤਨ ਦੇ ਦਰਸ਼ਨ ਪਾਈਏ। ਆਓ ਨਗਰ ਕੀਰਤਨ ਦੇ ਦਰਸ਼ਨ ਪਾਈਏ। ਆਓ ਨਗਰ ਕੀਰਤਨ ਦੇ ਦਰਸ਼ਨ ਪਾਈਏ। ਗੱਤਕਾ ਖੇਲਣ ਖਾਲਸੇ ਕਿਆ ਅਜਬ ਨਜ਼ਾਰਾ, ਨਰਸਿੰਘੇ ਪਏ ਗੂੰਜਦੇ ਵੱਜਦਾ ਨਗਾਰਾ। ਗੱਤਕਾ ਖੇਲਣ ਖਾਲਸੇ ਕਿਆ ਅਜਬ ਨਜ਼ਾਰਾ, ਨਰਸਿੰਘੇ ਪਏ ਗੂੰਜਦੇ ਵੱਜਦਾ ਨਗਾਰਾ। ਮੌਕਾ ਵਡ ਭਾਗਾ ਹੈ ਕਿਤੇ ਖੁੰਝ ਨਾ ਜਾਈਏ, ਆਓ ਨਗਰ ਕੀਰਤਨ ਦੇ ਦਰਸ਼ਨ ਪਾਈਏ। ਆਓ ਨਗਰ ਕੀਰਤਨ ਦੇ ਦਰਸ਼ਨ ਪਾਈਏ। ਆਓ ਨਗਰ ਕੀਰਤਨ ਦੇ ਦਰਸ਼ਨ ਪਾਈਏ। ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਹਾਇ, ਪੰਥ ਖਾਲਸਾ ਤੇਰਾ ਚੜ੍ਹਦੀ ਕਲਾ ਚ ਜਾਏ। ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਹਾਇ, ਪੰਥ ਖਾਲਸਾ ਤੇਰਾ ਚੜ੍ਹਦੀ ਕਲਾ ਚ ਜਾਏ। ਧੂੜੀ ਗੁਰ ਚਰਨਾਂ ਦੀ ਨੂੰ ਮੱਥੇ ਲਾਈਏ, ਆਓ ਨਗਰ ਕੀਰਤਨ ਦੇ ਦਰਸ਼ਨ ਪਾਈਏ। ਆਓ ਨਗਰ ਕੀਰਤਨ ਦੇ ਦਰਸ਼ਨ ਪਾਈਏ। ਆਓ ਨਗਰ ਕੀਰਤਨ ਦੇ ਦਰਸ਼ਨ ਪਾਈਏ। ਝੰਡੇ ਝੂਲਣ ਕੇਸਰੀ ਲਿਸ਼ਕਣ ਸ਼ਮਸ਼ਾਂ, ਕਦੇ ਆਉਂਦੀ ਓੜ ਪੁਰੀ ਪਈ ਘਰ ਹੀਰਾ। ਬੋਲੇ ਸੋ ਨਿਹਾਲ। ਝੰਡੇ ਝੂਲਣ ਕੇਸਰੀ ਲਿਸ਼ਕਣ ਸ਼ਮਸ਼ੀਰਾਂ, ਸੰਗਤਾਂ ਦੀ ਓੜ ਪੁਰੀ ਪਈ ਵਹੀਰਾਂ। ਹਰ ਬਿੰਦ ਹਰ ਵੇ ਹਰ ਜਸ ਕੇ, ਆਓ ਨਗਰ ਕੀਰਤਨ ਦੇ ਦਰਸ਼ਨ ਪਾਈਏ। ਆਓ ਨਗਰ ਕੀਰਤਨ ਦੇ ਦਰਸ਼ਨ ਪਾਈਏ। ਆਓ ਨਗਰ ਕੀਰਤਨ ਦੇ ਦਰਸ਼ਨ ਪਾਈਏ।
ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ।
ਨੈਣਾਂ ਵਿੱਚ ਨਾਮ ਸਮੁੰਦਰ ਤੂਫਾਨ ਤੇ ਨੇ ਕਾਇਨਾਤ ਵਾਂਗਰ ਢੋਲ ਤੇ ਖੰਡਾ ਬ੍ਰਹਮੰਡਾ ਕਿਸੇ ਨਹੀਂ ਜੋ ਵਸ ਐਸੀਆਂ ਗੰਢਾਂ ਖੋਲ ਤੇਰਾ ਖਾ। ਚਿੱਤ ਵਿੱਚ ਚੱਤੋ ਪੈਰ ਰੱਖਦਾ ਅਕਾਲ, ਡੱਬ ਵਿੱਚ ਰੇ ਪਸਤੌਲ ਤੇਰਾ ਖਾਲਸਾ। ਜਦੋਂ ਕੁੱਲ ਬੰਦਿਆਂ ਨਿਕਲੇ ਤਾਂ ਕਈਆਂ ਦੇ ਕੜੇ 'ਚ ਪਾਵੇ ਹੌਲ ਤੇਰਾ ਖਾਲਸਾ।
ਜੱਗ ਤੋਂ ਅਵੱਲ ਸਿੰਘ, ਅੱਜ ਤੱਕ ਕੱਲਾ ਸਿੰਘ, ਖੇਡਣੇ ਨੂੰ ਮੱਲਾ ਸਿੰਘ। ਅੱਜ ਦਾ ਕਮਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਵੀਰ ਸਿੰਘ ਨਾਲ ਹੈ, ਅਕਾਲ ਹੀ ਅਕਾਲ ਹੈ। ਸੂਰਮੇ ਨੇ ਜੰਗੀ ਜਾਂਦੇ, ਤੋਂ ਜਿੱਥੋਂ ਲੰਘੀ ਜਾਂਦੇ, ਤਾਂ ਕੋਠੇ ਕੰਬੀ ਜਾਂਦੇ, ਹਾਥੀਆਂ ਦੀ ਚਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਸ਼ਹੀਦ ਸਿੰਘ ਨਾਲ ਹੈ। ਵੱਜਦੇ ਨਗਾਰਿਆਂ 'ਚ, ਖੁਸ਼ੀ ਦੇ ਜੈਕਾਰਿਆਂ 'ਚ, ਆਪਣੇ ਪਿਆਰਿਆਂ 'ਚ, ਬਾਜਾਂ ਵਾਲਾ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਸ਼ਹੀਦ ਨਾਲ ਹੈ, ਅਕਾਲ ਹੀ ਅਕਾਲ ਹੈ। ਵਾਹਿਗੁਰੂ ਦੇ ਪੁੱਤ ਸਿੰਘ, ਸ਼ਾਂਤੀ ਦੇ ਬੁੱਤ ਸਿੰਘ, ਜਿੰਨਾ ਚਿਰ ਚੁੱਪ ਸਿੰਘ, ਉਹਦਾ ਖੰਡਾ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਸ਼ਹੀਦ ਨਾਲ ਹੈ।
ਲੋਹਾ ਸਾਡਾ ਪੀਣਾ ਏ ਤੇ ਲੋਹਾ ਸਾਡਾ ਖਾਣਾ ਏ, ਲੋਹਾ ਸਾਡੀ ਜ਼ਾਤ ਏ, ਲੋਹਾ ਇੱਕ ਘਰਾਣੇ।
ਲੋਹਾ ਅਸੀਂ ਬੀਜਦੇ ਆਂ, ਲੋਹਾ ਹੀ ਵੱਢਦੇ ਆਂ, ਲੋਹੇ ਵਿੱਚੋਂ ਜੰਮੇ ਅਸੀਂ, ਵਿੱਚ ਸਮਾਣਾ ਏ। ਲੋਹੇ ਪੈਂਪਲ ਸਿਆਂ ਲੋਹਾ ਹਾਂ, ਫੇਰ ਕਿਤੇ ਹੁੰਦਾ ਏ ਨਸੀਬ ਨਹੀਂ ਲਣਾ ਏ, ਫੇਰ ਕਿਤੇ ਆਏ ਨਸੀਬ ਨਹੀਂ ਲਣਾ ਏ। ਤੇਗ ਦਾ ਹੈ ਘੜੀ ਸਿੰਘ, ਕੀਮਤੀ ਹੈ ਮਣੀ ਸਿੰਘ, ਹਰੀ ਸਿੰਘ ਪਾਪੀਆਂ ਦੀ ਕਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਅਕਾਲ ਹੈ, ਅਕਾਲ ਹੀ ਅਕਾਲ ਹੈ, ਸ਼ਹੀਦ ਨਾਲ ਹੈ, ਅਕਾਲ ਅਕਾਲ ਹੈ। ਚੰਗੇ ਰੱਬੇ ਅਸੀਂ, ਪੁੱਠੇ ਚੰਗੇ ਅਸੀਂ, ਅਸੀਂ ਅਜੇ ਵੀ ਸਵਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਅਕਾਲ ਹੈ, ਅਕਾਲ ਹੀ ਅਕਾਲ ਹੈ, ਸ਼ਹੀਦ ਸਿੰਘ ਨਾਲ ਹੈ। ਮੂਝ ਵਿਜੋਗ ਨਾ ਹੋ ਰਹੇ ਦੂਸਰ, ਇੱਕ ਗੋਪਾਲ ਗੋਪਾਲ ਕਰੇਂਗੇ, ਸੁਖੀ ਪਰਲੋਕ ਖਲਾਸ, ਅਕਾਲ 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 ਕਰੇਂਗੇ।
ਵਿੱਚ ਟੀਲੇ ਵਾਲੇ ਦੇ ਗੱਤਕਾ ਖੇਲਣ ਗੁਰੂ ਦੁਲਾਰੇ, ਕਰ ਸਿੰਘ ਗੂੰਜ ਰਹੇ ਵੱਜਦੇ ਹਾਥੀਆਂ ਤੇ ਨਗਾਰੇ। ਜੋ ਬੋਲੇ ਸੋ ਨਿਹਾਲ, ਜੋ ਬੋਲੇ ਸੋ ਨਿਹਾਲ, ਸੰਗਤ ਲਾਉਂਦੀ ਪਈ ਜੈਕਾਰੇ। ਗੁਰੂ ਘਰ ਦੇ ਸੇਵਕਾਂ ਨੇ ਹੈ ਥਾਂ ਥਾਂ ਤੇ ਲੰਗਰ ਲਾਇਆ ਹੈ, ਚਾਰ ਚੁਫੇਰੇ ਨੂੰ ਝੰਡੀਆਂ ਫੁੱਲਾਂ ਨਾਲ ਸਜਾਇਆ। ਕਰੋ ਦਰਸ਼ਨ ਸਤਿਗੁਰ ਦੇ ਜੀ, ਅੱਜ ਨਗਰ ਕੀਰਤਨ ਆਇਆ। ਕਰੋ ਦਰਸ਼ਨ ਸਤਿਗੁਰ ਦੇ ਜੀ, ਅੱਜ ਨਗਰ ਕੀਰਤਨ ਆਇਆ। ਕਰੋ ਦਰਸ਼ਨ ਸਤਿਗੁਰ ਦੇ ਜੀ, ਅੱਜ ਨਗਰ।